ਲੈ ਵੀ ਮਿੱਤਰੋ, ਪ੍ਰਸ਼ਾਦਾ ਵਗੈਰਾ ਛਕ ਕੇ ਤਾਂ ਆਪਾਂ ਸ਼ਰਟ ਵਗੈਰਾ ਪਾ ਕੇ ਤੇ ਬਾਕੀ ਹੋਰ ਕੱਪੜੇ ਵਗੈਰਾ ਪਾ ਕੇ ਆਪਾਂ ਨਿਕਲਦੇ ਰਹੇ ਆਪਣੇ ਘਰ ਤੋਂ। ਤੇ ਹੁਣ ਆਪਾਂ ਯਾਰਾਂ ਕੋਲ ਚੱਲਦੇ ਹਾਂ। ਲੈ ਵੀ ਮਿੱਤਰੋ, ਆਪਾਂ ਆਪਣੇ ਯਾਰਾਂ ਕੋਲ ਆ ਚੁੱਕੇ ਹਾਂ। ਹੋਰ ਕੀ ਹਾਲ ਹੈ ਬਾਈ? ਇਹ ਨੇ ਆਪਣੇ ਸੱਜਣ ਪਵਨ, ਤੇ ਬਾਕੀ ਇੱਥੇ ਫੋਟੋ ਸ਼ੂਟ ਵੀ ਚੱਲ ਰਿਹਾ ਹੈ। ਕੀ ਹਾਲ ਚਾਲ ਹੈ ਬਾਈ? ਕੀ ਹਾਲ ਚਾਲ ਹੈ ਤੁਹਾਡਾ? ਠੀਕ ਠਾਕ ਹੋ? ਇਹ ਵੀ ਇਹਦਾ ਨਾਮ ਮੈਂ ਭੁੱਲ ਜਾਂਦਾ ਵਾਰ-ਵਾਰ ਵੀਰੇ ਦਾ।
ਸਮਰ, ਸਮਰ ਮੇਰਾ
ਸਮਰ, ਸਮਰ, ਸਮਰ। ਬਾਕੀ ਤੁਹਾਨੂੰ ਸਾਰਿਆਂ ਦਾ ਆਈਡੀਆ ਦੇ ਲਿੰਕ ਮਿਲ ਜਾਣਗੇ ਡਿਸਕ੍ਰਿਪਸ਼ਨ 'ਚ, ਜਿਹਨੂੰ ਚਾਹੇ ਉਹਨੂੰ ਫੋਲੋ ਕਰ ਸਕਦੇ ਹੋ। ਤੇ
ਸਰ ਇਹ
ਗਾਲੀ ਗਾਲੀ ਗਾਲੀ
ਗਾਲੀ ਦੇ ਰਿਹਾ ਬਹੁਤ ਅੜੀ ਕਾ ਜੀ ਗਾਲੀ।
ਓਏ, ਆਪਾਂ ਪੰਜਾਬੀ vlog ਬਣਾਉਣਾ ਹੈ, ਵਧੀਆ ਫੈਮਿਲੀ ਵਾਲਾ vlog ਬਣਾਉਣਾ ਹੈ।
ਹੁਣ ਦੁਬਾਰਾ ਬਣਾ ਮੋੜੇ ਨੇ ਗਾਲੀ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਚੱਲਣ ਦੇ। ਤੇ ਮਿੱਤਰੋ, ਹੁਣ ਆਪਾਂ ਰਾਮਲੀਲਾ ਚੱਲਦੇ ਆ ਤੇ ਫੇਰ ਹੀ ਤੁਹਾਨੂੰ ਸਿੱਧਾ ਮਿਲਦੇ ਆ। ਬਾਕੀ ਤੁਹਾਨੂੰ ਸਾਰੇ ਮਿੱਤਰਾਂ ਨਾਲ ਮਿਲਾਤਾ। ਉਹ ਜਿਹੜਾ ਫੋਟੋ ਖਿੱਚ ਰਿਹਾ ਉਹ ਬੂਟਾ ਹੈ, ਬੂਟਾ, ਮਾਂ ਦਾ ਬੂਟਾ। ਰਾਮਲੀਲਾ ਦਾ ਰਾਮਲੀਲਾ ਦਾ ਇੰਨਾ ਕੁ ਜ਼ਿਆਦਾ ਚਾਅ ਹੈ ਇੱਥੇ ਲੋਕਾਂ ਨੂੰ ਕਿ ਬਹੁਤ ਜ਼ਿਆਦਾ ਭੀੜ ਜੋ ਸਟੇਸ਼ਨ ਤੇ ਲੱਗ ਰਹੀ ਹੈ। ਦੇਖੋ ਤੁਸੀਂ, ਰਾਤ ਦਾ ਟਾਈਮ ਹੈ, ਰਾਤ ਦੇ ਸਾਢੇ ਨੌ ਵਜ ਵੱਜ ਕੇ ਸਾਢੇ ਨੌ ਵੱਜ ਕੇ। ਆ ਸੰਜੇ ਹੈ, ਸੰਜੇ ਉਰਾ ਤੂੰ, ਸੰਜੇ, ਸੰਜੇ। ਗਾਲਾਂ ਗੁਲਾਂ ਇੱਥੇ ਸਾਡੇ vlog 'ਚ ਬਹੁਤ ਜ਼ਿਆਦਾ ਨਿਕਲ ਜਾਂਦੀਆਂ ਕਈ ਵਾਰ ਮੁੰਡਿਆਂ ਕੋਲੋਂ, ਕਿਉਂਕਿ ਇਸ ਲਈ ਆਪਾਂ vlog ਬਹੁਤ ਜ਼ਿਆਦਾ ਡਿਲੀਟ ਕਰ ਦਿੰਦੇ ਹਾਂ। ਗਾਲੀ ਗਾਲ ਨਹੀਂ ਕਰਨੀ, ਗਾਲ ਨਹੀਂ ਕਿਸੇ ਕਰਨੀ ਯਾਰ।
ਓਕੇ ਵੀਰੇ, ਗਲਤੀ ਹੋ ਗਈ। ਓ ਸੌਰੀ, ਗਲਤੀ। Good night guys, bye bye.
Good morning. ਇਹ vlog ਯਹੀਂ ਖਤਮ ਹੋਤਾ ਹੈ, ਬਾਏ
ਬਾਏ।
ਸਾਡਾ ਖਾਸ ਯਾਰ ਅਮਰਜੀਤ ਮਿਲ ਚੁੱਕਿਆ ਸਾਨੂੰ।
ਹੈਲੋ ਭਾਈ,
तो hello guys, welcome to my new vlog, आप लोगों का स्वागत है।
ਖਾਸ ਇਨਸਾਨ, ਚਲੋ।
ਮੈਂ ਲਾਈ ਚੱਲੀਏ ਦੋ ਮਿੰਟ ਛੱਲਾ ਮਾਰ ਕੇ।
ਚਲੋ, ਆ ਵੇਖੋ, ਜੱਫੀਆਂ ਜਿਵੇਂ ਪੂਰੀਆਂ ਪੈ ਰਹੀਆਂ ਨੇ। ਇਹ ਸਾਡੇ ਖਾਸ ਯਾਰ, ਇਹ ਵੀ ਸਾਡੇ ਭਰਾ ਨੇ ਛੋਟੇ ਛੋਟੇ।
ਆ ਬੱਚੇ ਸੰਦਾਂ ਵਾਲੇ ਇੱਧਰ ਆਏ ਹੋਏ ਨੇ।
ਨਾ ਇਹ ਗੱਲ vlog ਗਲਤ ਨਹੀਂ ਕਰਨੀ, ਆਪਾਂ ਫੈਮਿਲੀ vlog ਬਣਾ ਰਹੇ ਯਾਰ। ਗਾਲਾਂ ਗੂਲਾਂ ਕੱਢ ਰਹੇ ਪੂਰੀ, ਇਦਾਂ ਕੋਈ ਕੰਮ ਨਹੀਂ ਕਰਨਾ ਮਿੱਤਰੋ। ਤੇ
ਆ ਇੱਧਰ ਜਿਮ ਵਾਲੇ ਆ ਭਾਈ।
ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਰਾਮਲੀਲਾ ਵਾਲੇ ਬਾਜ਼ਾਰ 'ਚ ਸਾਰੇ।
ਹੈਲੋ।
ਹਾਂਜੀ ਹਾਂਜੀ।
ਹੈਲੋ, ਜੈ ਰਾਮਾ ਦੀ।
ਰਾਵਣ ਦੀ। ਬਾਕੀ ਇਹਦੇ ਕਚਰਾ ਤੁਸੀਂ ਦੇਖ ਸਕਦੇ ਹੋ, ਸਾਡੇ ਬਾਜ਼ਾਰ 'ਚ ਬਹੁਤ ਜ਼ਿਆਦਾ ਕਚਰਾ ਗੰਦ ਫੈਲਿਆ।
ਅੱਜ ਸੀਤਾ ਨੂੰ ਚੱਕਣ ਆਵੇਗਾ ਰਾਵਣ।
ਤੇ ਆਪਾਂ ਹੁਣ ਚੱਲਦੇ ਹਾਂ। ਇਹ ਨੇ ਪਤਰਸ, ਹਾਏ ਪਤਰਸ।
ਇਹ
ਬਾਕੀ ਪਸ਼ੂ ਵੀ ਇੱਥੇ ਰਾਮਲੀਲਾ ਦੇਖਣ ਬਹੁਤ ਜ਼ਿਆਦਾ ਆਏ ਨੇ, ਗਾਂ ਮੱਝਾਂ ਸਾਰੇ। ਇੱਕ ਇਹ ਮੁੰਡਾ ਆ ਗਿਆ।
ਉਹ ਉੱਤੇ ਮੇਰੇ ਪੁੱਤਰ ਖੜਾ।
ਸਾਰੇ ਹੀ। ਤੇ ਆਪਾਂ ਚੱਲਦੇ ਹਾਂ ਰਾਮਲੀਲਾ ਦੇ ਸਟੇਜ ਦੇ ਸਾਹਮਣੇ ਬਿਲਕੁਲ।
ਹੈਲੋ ਗਾਇਸ, ਫੋਲੋ ਕਰੋ, ਲਾਈਕ ਕਰੋ।
ਲੈ ਵੀ ਮਿੱਤਰੋ, ਇੱਥੇ ਰਾਮਲੀਲਾ ਚੱਲ ਰਹੀ ਹੈ।
मुझसे कुछ
ਇਹ ਰਾਵਣ,
मैंने तेरा नाम
ਰਾਵਣ ਬੜਾ ਹੀ ਖਤਰਨਾਕ ਲੱਗ ਰਿਹਾ ਸਾਨੂੰ।
दी मुझको गाली, फिर मेरे ये कान कटे डाले और ये मेरी नाक उड़ा डाली।
ਅੱਛਾ।
ਲੈ ਬਈ, ਇੱਥੇ ਤਾਂ ਲਾਈਟ ਗਈ ਨਹੀਂ, ਇੱਥੇ ਲਾਈਟ ਗਈ,
ਕੂੜ ਮਾਰਤਾ, ਕੂੜ ਕੂੜ ਮਾਰਾ ਸੀ।
ਇੱਥੇ ਲਾਈਟ ਚਲੀ ਗਈ ਹੈ।
ਪੰਮੂ ਆ ਚਲੀਏ ਪੰਮੂ।
ਨਹੀਂ ਚਲੀਏ, ਪੰਮੂ ਕਿਤੇ ਨਹੀਂ ਜਾਏਗਾ। ਮਿੱਤਰੋ, ਲਾਈਟ ਇੱਥੇ ਚਲੀ ਜਾਂਦੀ ਹੈ, ਕਿੱਦਾਂ ਪਤਾ ਲੱਗ ਗਿਆ ਲਾਈਟ ਗਈ?
ਭਾਈ ਵਿਖਦਾ ਹੀ ਕੋਈ ਨਹੀਂ।
ਸਵੇਰੇ ਪਾਇਆ ਨਾ YouTube ਤੇ vlog।
ਹਾਂਜੀ ਵੀਰੇ, ਤੁਹਾਨੂੰ ਕਿੱਦਾਂ ਲੱਗਿਆ ਲਾਈਟ ਚਲੀ ਗਈ ਤੇ?
ਯਾਰ, ਥੋੜਾ ਮਾੜਾ ਲੱਗਿਆ, ਫਿਰ ਹੁਣ ਵਧੀਆ ਲੱਗੀ ਜਾਂਦਾ। ਹੁਣ ਰਾਵਣ ਦੀ ਐਂਟਰੀ ਹੋਣੀ ਹੈ। ਤਾੜੀ ਹੁਣ ਮਾਰੀ ਨੇ।
ਆ ਰਾਵਣ ਵੀ ਸ਼ੁਰੂ ਆ ਗਿਆ।
रावण के कब्जे में है। है दुष्ट, कौन है तू और मुझे इस प्रकार क्यों पकड़ा है? तेरा क्या कसूर है?
ਨਹੀਂ, ਤੇਰਾ ਮਸਲਾ ਬਣਾਦਾ ਬਈ।
अब तुझे मुझसे कोई नहीं छुड़ा सकता।
ਤੇਰੇ ਮੁੱਠੀ ਭਰ
अपने आप को मौत के मुंह में झोंकता है।
मौत का सामान तो खुद साथ लिए जाता है।
भैया लक्ष्मण।
ਓ ਲੈ।
ਜੀ ਤਰੋਬੜੀ ਤੋਂ ਦਸ ਰੁਪਏ, ਵਿਪਨ ਤਰੋਬੜੀ ਜੀ।
ਇੱਕ ਸੱਜਣ ਸੋਨਾ ਵੀ ਬੈਠਾ ਉੱਪਰ।
ਲਾਧੂਕਾ ਤੋਂ
ਹੱਥ ਖੜੇ ਕਰ, ਹੱਥ ਹੱਥ ਖੜੇ ਕਰ। ਲੈ ਵੀ ਮਿੱਤਰੋ, ਆਪਣੇ ਨਾਲ ਹੈ ਫਾਜ਼ਿਲਕਾ ਦਾ ਸਭ ਤੋਂ ਟੈਲੈਂਟਡ ਬੱਚਾ। ਕੀ ਨਾਮ ਹੈ? ਆਨੰਦ। ਫਾਜ਼ਿਲਕਾ ਦੇ ਕੀ ਈਵਨ ਸਾਡੇ ਮੰਡੀ ਲਾਧੂਕਾ ਦਾ ਸਭ ਤੋਂ ਟੈਲੈਂਟਡ ਬੱਚਾ ਸਾਡੇ ਨਾਲ ਮੌਜੂਦ ਹੈ।
ਬੈਠੋ ਬਈ ਬੈਠੋ, ਸੀਟ ਬਿਲਕੁਲ ਰੈਡੀ ਆ।
ਥੱਲੇ ਮੂੰਹ ਕਰ ਲੈ।
ਇਹ ਆਉਂਦਾ ਸਾਥੀ ਪ੍ਰਿੰਸ।
ਸਾਂਝੀਆਂ ਕਰਾਂਗੇ ਤੇ ਕੁਝ ਸਮਾਂ ਦਿਓਗੇ और मेरे इशारे का इंतजार।
ਸਾਰਿਆਂ ਨੇ।
लक्ष्मण
ਇੱਕ ਆ ਬੈਠਾ ਗੱਟੂ ਮਾਨਾ ਸ਼ਕਤੀ। ਗੱਟੂ ਕਿਵੇਂ?
बात में सच्चाई की वो आती है।
ਇਹ ਹੈ ਸਾਡਾ ਛੋਟਾ ਭਰਾ।
जरा सा कफन उठा के देख लेना।
का भाई है जिसने अपने छोटे भाई की स्त्री भाई और मुझे घर से निकाल दिया।
ਸਾਰੇ ਇਵੇਂ ਪੈ ਜਿਮ 'ਚ ਬਈ, ਸਾਰੇ ਜਿਮ ਦਾ ਨਾਮ ਨਿਕਲ ਗਿਆ। ਸਾਰੇ ਇੱਥੇ ਰਾਮਲੀਲਾ ਸਟੇਜ ਤੇ ਸਟੈਂਡ ਦੇ ਅੱਗੇ ਇਸ ਇਵੇਂ ਪਏ ਆ। ਇਹ ਫੇਅਰ ਲਵਲੀ ਲਾਉਂਦਾ ਰਿਹਾ ਪਰ ਤਾਂ ਵੀ ਗੋਰਾ ਨਹੀਂ ਹੋਇਆ।
ਸੁਗਰੀਵ ਜੀ,
ਇਹ ਦੋ ਦੋ ਕਿਲੋ ਖਾਣਾ ਵੀ ਖਾ ਗਿਆ, ਦੰਦ ਵੇਖ ਚਿੱਟੇ ਨਹੀਂ ਹੋਏ।
ਕੋਈ ਵਜ੍ਹਾ ਤਾਂ ਹੋਣੀ।
ਇਹ ਛੋਟਾ ਪੂਰਾ।
ਉਹ ਗਾਲ ਨਹੀਂ ਕਰਨੀ, ਇਹ ਫੈਮਿਲੀ vlog ਹੈ।
ਭਗਵਾਨ ਧੰਨਵਾਦ ਹੈ, ਵੱਡਾ ਧੰਨਵਾਦ ਹੈ ਛੋਟੇ ਛੋਟੇ ਬੱਚਿਆਂ ਦਾ, ਭੈਣਾਂ ਬੀਬੀਆਂ ਦਾ।
ਰਾਮਲੀਲਾ ਖਤਮ ਹੋ ਗਈ। ਭਾਈ ਸਾਹਿਬ, ਹਾਂਜੀ, ਆਪ ਕੀ ਕਹਿਣਾ ਚਾਹੋਗੇ?
ਤੁਸੀਂ ਸਮਾਂ ਦਿੰਦੇ ਹੋ, ਐਕਟਰ ਰਾਮਲੀਲਾ ਕਰ ਰਹੇ ਨੇ ਔਰ ਤੁਹਾਡੇ ਸਜ਼ਾਵਾਂ ਦਾ ਵੀ ਸਾਨੂੰ ਇੰਤਜ਼ਾਰ ਰਹੇਗਾ।
ਹਾਂ, ਉਹ ਸਾਹਿਬ ਨੇ ਬਹੁਤ ਜ਼ਿਆਦਾ ਸਾਡਾ।
ਇਸ ਤੋਂ ਬਾਅਦ ਹਰ ਹਰ ਮਹਾਦੇਵ ਕਾਵੜ ਸਿੰਘ, ਜਿਹੜੇ ਕਿ ਜਲ ਦੀ ਸੇਵਾ ਕਰ ਰਹੇ ਨੇ ਤੇ।
ਲੈ ਵੀ ਮਿੱਤਰੋ, ਹੁਣ ਜੋ ਹੈ ਰਾਮਲੀਲਾ ਜੋ ਪੂਰੀ ਸਮਾਪਤ ਹੋ ਚੁੱਕੀ ਹੈ ਤੇ ਆਪਾਂ ਚੱਲੇ ਆਪੋ ਆਪਣੇ ਘਰ ਨੂੰ। ਤੇ ਮੇਰੇ ਨਾਲ ਜੋ ਹੈ ਇੱਕ ਮਿੱਤਰ ਰਹਿ ਗਿਆ ਸੱਜਣ, ਕੀ ਨਾਮ ਸੀ ਬਈ ਤੇਰਾ? ਅਜੇ। ਅਜੇ ਨਾਮ ਦਾ ਬੇਲੀ ਇੱਕ ਇਹ ਰਹਿ ਗਿਆ। ਤੇ ਬਾਕੀ ਸਟੇਜ ਇੱਥੇ ਮਤਲਬ ਕੋਈ ਵੀ ਰਾਮਲੀਲਾ ਦੇਖਣ ਵਾਲਾ ਦਰਸ਼ਕ ਨਹੀਂ ਹੈ। ਤੇ ਬਾਕੀ ਆਪਾਂ ਰਾਹ ਦੇਖੋ ਪੂਰਾ ਆਪਣਾ ਖਾਲੀ ਹੈ। ਤੇ ਰਾਤ ਦੇ ਇੱਕ ਵੱਜ ਕੇ ਦਸ ਮਿੰਟ ਹੋ ਚੁੱਕੇ ਆ ਤੇ ਆਪਾਂ ਹੁਣ ਚੱਲ ਪਏ ਹਾਂ ਆਪਣੇ ਘਰ ਨੂੰ, ਚੱਲੇ ਪਾ ਲਿਆ। ਤੇ ਯਾਰ ਹੋਈ ਹੁਣ ਥੋੜੇ ਟਾਈਮ 'ਚ ਹੀ ਘਰ ਪਹੁੰਚ ਜਾਣਗੇ। ਤੇ ਬਾਕੀ ਅਸੀਂ ਤੁਹਾਨੂੰ ਮਿਲਦੇ ਹਾਂ ਸੁਬਾਹ, ਕਿਉਂਕਿ ਆਪਾਂ ਸੁਬਾਹ ਜਾਣਾ ਵਰਕਆਊਟ ਕਰਨ ਚੈਨ ਸਟੇਡੀਅਮ, ਤੇ ਉਹ ਤੁਹਾਨੂੰ ਦਿਖਾਵਾਂਗੇ ਜ਼ਰੂਰ। ਚਲੋ ਫਿਰ ਚੱਲਦੇ, ਉੱਥੇ ਮਿਲਦੇ ਆਪਾਂ। ਮੈਂ ਵੀ ਮਿੱਤਰੋ ਅੱਜ ਸੁਬਾਹ ਸੁਬਾਹ ਆਪਾਂ ਗਰਾਊਂਡ ਜਾ ਕੇ, ਮੈਂ ਸਟੇਡੀਅਮ ਜਾ ਕੇ ਆ ਗਏ ਸੀ। ਉਸ ਤੋਂ ਬਾਅਦ ਆਪਾਂ ਸਾਰਾ ਦਿਨ ਅੱਜ ਸੁੱਤੇ ਰਹੇ, ਰੈਸਟ ਕੀਤੀ ਹੈ ਪੂਰੀ, ਨੀਂਦ ਆਪਦੀ ਪੂਰੀ ਕਰ ਕੁਰ ਕੇ। ਤੇ ਹੁਣ ਆਪਾਂ ਚੱਲੇ ਹਾਂ ਇਸ ਸਮੇਂ ਸਬਜ਼ੀ ਲੈਣ ਬਾਜ਼ਾਰ। ਘਰ ਸਬਜ਼ੀ ਦੇ ਕੇ ਉਸ ਤੋਂ ਬਾਅਦ ਆਪਾਂ ਜਾਣਾ ਗੁਰੂ ਘਰ, ਵਾਹਿਗੁਰੂ ਦੇ ਘਰ ਜਾਣਾ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਆਪਣੇ ਰਾਮਲੀਲਾ ਦੇਖਣ, ਤੇ ਟਾਈਮ ਹੋ ਜਾਣਾ ਆਪਣੇ ਰਾਮਲੀਲਾ ਦੇਖਣ ਦਾ। ਤੇ ਫਿਰ ਮਿਲਦੇ ਤੁਹਾਨੂੰ ਰਾਮਲੀਲਾ। ਕਿਨੇ ਲੈ ਵੀ ਮਿੱਤਰੋ, ਹੁਣ ਸਾਨੂੰ ਮਿਲ ਚੁੱਕਿਆ ਕੋਈ ਸੋਹਣਾ ਜਿਹਾ ਪੈਟ।
ਘਰੇ ਵੜ ਤੇ ਬੇਟਾ ਉਹਨੂੰ ਪੁੱਛੀ ਬੰਦੇ ਨੂੰ।
ਹਾਂ ਬਈ, ਪੈਟ ਕਿੰਦਾ ਹੈ?
ਵਿਚਾਰੀ ਘਰੇ ਹਫਤਾ ਕੋਈ ਨਹੀਂ ਰਹੀ ਸਹੀ।
ਬਾਹਲਾ ਹੀ ਸੋਹਣਾ ਹੈ, ਬਾਹਲਾ ਹੀ ਸੋਹਣਾ ਪੈਟ ਹੈ।
ਹਫਤਾ ਦੇਰ ਕੋਈ ਨਹੀਂ ਘਰੇ ਲੱਗਾ ਸੀ, ਡਰੀ ਰਹੀ, ਇੱਕ ਘਰੋਂ ਬਾਹਰ ਨਹੀਂ ਨਿਕਲਦੀ।
ਲੈ ਵੀ ਮਿੱਤਰੋ, ਹੁਣ ਆਪਾਂ ਪੂਰੇ ਰੈਡੀ ਹਾਂ ਤੇ ਰਾਮਲੀਲਾ ਦੀ ਪੂਰੀ ਤਿਆਰੀਆਂ ਹੋ ਰਹੀਆਂ ਨੇ। ਤੇ ਆਪਾਂ ਹੁਣ ਚੱਲੇ ਰਾਮਲੀਲਾ ਦੇਖਣ, ਤੇ ਆਪਣੇ ਨਾਲ ਬਹੁਤ ਸਾਰੇ ਸੱਜਣ ਚੱਲੇ ਆ ਜੋ ਪਿੱਛੇ ਬੈਠੇ ਹੋਏ। ਤੇ ਇਹ ਸੱਜਣ ਕਿਹੜਾ ਹੈ? ਸੱਜਣ ਜੀ, ਚਿਹਰਾ ਵਿਖਾਇਆ ਜਾਵੇ। ਹਾਂ ਮਿੱਤਰ, ਆਇਆ vlog ਚ ਆਇਆ ਯਾਰ, ਕੋਈ ਵਿਊ ਤੇ ਨਹੀਂ ਆਏਂਗੇ ਤੁਹਾਨੂੰ। ਚਲੋ ਮਿੱਤਰੋ, ਤੁਹਾਨੂੰ ਮਿਲਦਾ ਸਿੱਧਾ ਰਾਮਲੀਲਾ ਚੱਲ ਕੇ ਆਪਾਂ। ਚੋ ਬ్రో, ਆਪਾਂ ਨੂੰ ਮਿਲ ਚੁੱਕੇ ਆਪਣੇ ਸਕੂਲ ਦੇ ਯਾਰ ਮਾਈਕਲ ਹੋਣੀ ਤੇ ਕੇ ਰਕੇਸ਼, ਤੇ ਬਹੁਤ ਹੀ ਬੰਦੇ ਦਿਲਦਾਰ ਨੇ ਤੇ ਆਪਣੇ ਨਾਲ ਪੜ੍ਹਦੇ ਰਹੇ ਆ।
ਹੋਰ ਬਣਾ ਕੀ ਹਾਲ ਹੈ?
ਹੋਰ ਵੀ ਦੇਖੀ ਹਾਲ ਚਾਲ?
ਬਾ ਵਧੀਆ ਵੀਰ, ਤੂੰ ਦੱਸ।
ਤੇ ਇਹ ਵੀ ਆਪਣੇ ਨਾਲ ਰਾਮਲੀਲਾ ਦੇਖਣ ਚੱਲੇ ਨੇ, ਇੱਥੇ ਆਪਾਂ ਨੂੰ ਮਿਲੇ ਨੇ, ਤਾਂ ਆਪਾਂ ਵੀ ਇਹਨਾਂ ਨੂੰ ਰਾਮਲੀਲਾ ਦਿਖਾਵਾਂਗੇ ਪੂਰੀ ਆਪਣੇ ਮੰਦਰ ਲੱਗੂਗਾ ਵੀ।
ਅੱਜ ਫੁੱਲ ਇੰਜੋਏ ਕਰਾਂਗੇ ਇੱਥੇ ਆਪਾਂ।
ਹਾਂ, ਰਸਤਾ ਇਦਾਂ ਦਾ ਕੁਝ, ਬਾਕੀ ਤੁਸੀਂ ਦੇਖਦੇ ਚੱਲੋ। ਉਹ ਅੱਜ ਪੂਰਾ ਇੰਜੋਏ ਹੋਏਗਾ ਰਾਮਲੀਲਾ ਤੇ।
ਫਾਜ਼ਿਲਕਾ ਰਾਜਨੀਤੀ YouTube channel ਦੇ ਜ਼ਰੀਏ ਅੱਜ ਦੀ ਜਿਹੜੀ ਹੈ ਨਾਈਟ ਆਨਲਾਈਨ ਵੀ ਦਿਖਾ ਰਹੇ ਨੇ, ਰਿਕਾਰਡ ਵੀ ਕਰ ਰਹੇ ਨੇ ਔਰ ਹਰ।
ਇੱਥੇ ਚੱਲ ਰਹੀ ਹੈ ਰਾਮ ਲੀਲਾ ਪੂਰੀ। ਆ ਬੰਦਾ ਬੁੱਢਾ।
मैं चल लिया और वही बातें ना बना।
ਵੀ ਮਿੱਤਰ ਵਾਰ ਵਾਰ ਪਤਾ ਹੋਵੇ ਇੱਥੇ।
ਉਹ ਪਾਣੀ ਦੇ ਕਾਕਿਆ, ਹਲੋ ਓ ਕਾਕਾ, ਓਏ ਆਵਾਜ਼ ਮਾਰੀ ਯਾਰ, ਪਾਣੀ ਦੇ ਯਾਰ, ਅਸੀਂ ਕਹੀਏ।
ਲੈ ਵੀ ਮਿੱਤਰੋ, ਅੱਜ ਦੇ vlog ਦੀਆਂ ਤੁਹਾਨੂੰ ਕਲਿੱਪਾਂ ਵੀ ਸ਼ੇਅਰ ਕੀਤੀਆਂ ਕੁਝ, ਤੇ ਅੱਜ ਦਾ vlog ਆਪਾਂ ਇੱਥੇ ਖਤਮ ਕਰਦੇ ਹਾਂ ਤੇ ਬਾਕੀ ਕੱਲ੍ਹ ਦੇ vlog ਬਾਰੇ ਆਪਾਂ ਸੋਚਦੇ ਹਾਂ ਕੀ ਟੌਪਿਕ ਤੇ vlog ਬਣਾਉਣਾ ਹੈ। Thanks for watching, ਧੰਨਵਾਦ ਤੁਹਾਡਾ ਸਾਰਿਆਂ ਦਾ।